ਦੋਸਤੋ ਨਮਸਕਾਰ ਮੈਂ ਸੰਦੀਪ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਤੀ ਲਗਜ਼ਰੀ ਗੱਡੀ ਰੱਖਣ ਦੇ ਸ਼ੌਂਕ ਦੇ ਵਿੱਚ ਏਸੀ ਰਿਪੇਅਰ ਕਰਨ ਵਾਲੇ ਨੇ ਕੀਤਾ ਵੱਡਾ ਕਾਰਾ ਦੱਸਿਆ ਜਾਂਦਾ ਹੈ ਕਿ ਏਸੀ ਰਿਪੇਅਰ ਕਰਨ ਗਿਆ ਤੇ ਉਹਨਾਂ ਦੇ ਘਰੋਂ ਇਨੋਵਾ ਗੱਡੀ ਦੀ ਚਾਬੀ ਚੱਕ ਕੇ ਲੈ ਗਿਆ ਤੇ ਕੁਝ ਦਿਨ ਬਾਅਦ ਉਹਨੇ ਕੀਤਾ ਵੱਡਾ ਕਾਰਾ ਪੁਲਿਸ ਨੇ ਦੋ ਜਣੇ ਨੂੰ ਕੱਤਿਆ ਗ੍ਰਿਫਤਾਰ ਤੇ ਅਗਲੀ ਕਾਰਵਾਈ ਆਰੰਭ ਦਿੱਤੀ ਆਓ ਜਾਣਦੇ ਪੂਰਾ ਮਾਮਲਾ ਨਾਮ ਇਤ ਕਿਹੜਾ ਥਾਣਾ ਐਸੇ ਗਰਦਸ਼ਨ ਸਿੰਘ ਮੁੱਖ ਅਫਸਰ ਥਾਣਾ ਥਰਮਲ ਬਠਿੰਡਾ ਕਾ ਮਾਮਲਾ ਦਰਜ ਕੀਤਾ ਸੀ ਇਹ ਮਾਮਲਾ ਰਿਸ਼ਵ ਕੁ ਗਵਤਾ ਇੱਕ ਜੋ ਪ੍ਰਾਈਵੇਟ ਕੰਟਰੈਕਟਰ ਆ ਉਹਨੇ ਮਿਤੀ 3/7/2025 ਨੂੰ ਥਾਣੇ ਤਰਾਹ ਦਿੱਤੀ ਸੀ ਕਿ ਉਸ ਦੀ ਜਿਹੜੀ ਅਨੋਵਾ ਕਾਰਾ PV03AF 67 7076 ਉਹ ਮਿਤੀ 2/3 ਦੇ ਦਰਮਿਆਨੀ ਰਾਤ ਨੂੰ ਕਿਸੇ ਨਾਮ ਨੂੰ ਵਿਅਕਤੀ ਚੋਰੀ ਕਰਕੇ ਲੈ ਜਿਸ ਦੇ ਬਿਆਨ ਤੇ ਤਫतीश ਕਰਕੇ ਹੌਜ਼ਰਾ ਔਰਨਕਵਾਰ ਨੇ ਅਗੇ ਐਫਰਟ ਕੀਤੇ ਐਫਰਟ ਦਰਾਂ ਨੇ ਪਾਇਆ ਗਿਆ ਵੀ ਇੱਕ ਜਗਦੀਪ ਸਿੰਘ ਨਾਮ ਦਾ ਵਿਅਕਤੀ ਜੋ ਕਿ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਉਹਨਾਂ ਦੇ ਘਰ ਰਿਪੇਅਰ ਕਰਨ ਆਇਆ ਸੀਗਾ ਬਾਅਦਿਆ ਤੋਂ ਦੋ ਤਿੰਨ ਦਿਨ ਪਹਿਲਾਂ ਉਹ ਰਿਪੇਅਰ ਕਰਦੇ ਸਮੇਂ ਉੱਥੇ ਗੱਡੀ ਦੀ ਚਾਬੀ ਜਿਹੜੀ ਸੈਕੰਡ ਚਾਬੀ ਸੀ ਉਹ ਚੋਰੀ ਕਰਕੇ ਲੈ ਗਿਆ ਤੇ ਉਸਨੇ ਉਸ ਬਾਅਦਿਆ ਤੋਂ ਦੋ ਤਿੰਨ ਦਿਨ ਬਾਅਦ ਆਪਣੇ ਦੋ ਸਾਥੀ ਹੋਰ ਬੁਲਾ ਕੇ ਰਾਤ ਨੂੰ ਉਸ ਚਾਬੀ ਦੀ ਵਰਤੋਂ ਕਰਦੇ ਹੋਏ ਨੋਵਾ ਗੱਡੀ ਚੋਰੀ ਕਰਕੇ ਲੈ ਗਏ। ਜੋ ਤਪੀਸ਼ ਦਰਾਨੇ ਗੱਲ ਆ ਸਾਹਮਣੇ ਆਉਣ ਤੇ ਕਾਲਾ ਹੌਦਰਾ ਵਰਨ ਕੁਮਾਰ, ਐਸਐਸ ਜੰਜੀਵ ਕੁਮਾਰ ਜੀ ਜੋ ਪੀਸੀਆਰ ਤੇ ਹਨ ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਬਣਾ ਕੇ ਉਸ ਗੱਡੀ ਨੂੰ ਦੋਸ਼ੀਆਂ ਪਰ ਹਰਦੀਪ ਸਿੰਘ ਅਤੇ ਇੱਕ ਜਿਹੜਾ ਦੂਸਰਾ ਦੋਸ਼ੀ ਨਾਲ ਹੋਵੇ ਉਹਨਾਂ ਨੂੰ ਕਾਬੂ ਕਰਕੇ ਗੱਡੀ ਬਰਾਮਦ ਕਰ ਲਈ। ਦੇਖੋ ਕਿੰਨੇ ਵਿਅਕਤੀ ਹੈ ਜੀ ਵਿੱਚ ਕੋਲੋਂ ਤਨ ਦੋਸ਼ੀ ਆ ਦੋ ਦੋਸ਼ੀ ਗ੍ਰਫਤਾਰ ਕਰ ਲਏ। ਕਿ ਤੋੜੇ ਰਹਿਣ ਵਾਲੇ ਨੇ ਤਿੰਨ ਤੇ ਇੱਕ ਡੱਬਾ ਵਾਲੀ ਦਾ ਨੇ ਦੋ ਹੈਗੇ ਫਜ਼ਲ ਕਾ ਸੜ ਮਾਲਲ ਦਾ ਮਾਮਲਾ ਕੋਈ ਦਰਜ ਨਹੀਂ ਨਹੀਂ ਪਹਿਲਾਂ ਤਾਂ ਇਹਨਾਂ ਦੇ ਕੋਈ ਮਕਦਮਾ ਦਰਜ ਨਹੀਂ ਜਿਹੜੇ ਏਸੀ ਰਿਪੇਅਰ ਦਾ ਕੰਮ ਤੈਨੂੰ ਹੀ ਕਰਦੇ ਨੇ ਨਹੀਂ ਨਹੀਂ ਹਰ ਇਕਲਾ ਜਿਹੜਾ ਜਗਦੀਪ ਸਿੰਘ ਆ ਉਹੀ ਏਸੀ ਰਿਪੇਅਰ ਦਾ ਕੰਮ ਕਰਦਾ ਉਸੇ ਹਾਂ ਪਤਾ ਲੱਗਿਆ ਕਿਉਂ ਇਹਨਾਂ ਨੇ ਇਸ ਤਰ੍ਹਾਂ ਇਹ ਜਗਦੀਪ ਸਿੰਘ ਕਹਿੰਦਾ ਵੀ ਮੈਨੂੰ ਸ਼ੌਂਕ ਸੀਗਾ ਗੱਡੀ ਰੱਖਣ ਦਾ ਮੈਂ ਗੱਡੀ ਰੱਖਣੀ ਚਾਹੁੰਦਾ ਸੀਗਾ ਕੋਈ ਲਗਜ਼ਰੀ ਗੱਡੀ ਮੇਰੇ ਕੋਲੇ ਹੋਰ ਇਹ ਜੀ ਜੀ ਤਾਂ ਅਥਰ ਨਸ਼ੇ ਦਾ ਨਹੀਂ ਨਹੀਂ ਨਸ਼ੇ ਦਾ ਕੋਈ ਆਰਟੀ ਨਹੀਂ ਕਰਦੇ ਤਾਂ ਏਸੀ ਦਾ ਵਗੈਰਾ ਦਾ ਕੰਮ ਅਦੇ ਕਿੰਨੇ ਦਿਨ ਉਹ ਗੱਡੀ ਚੋਰੀ ਹੋਈ ਸੀ ਸਵੇਰੇ ਜਾਂ ਸ਼ਾਮ ਨੂੰ ਕੋਈ ਚੋਰੀ ਹੋਈ ਹੈ ਕਿਹੜੀ ਤਰੀਕ ਨੂੰ ਹੋਈ ਹੈ ਗੱਡੀ ਮੇਰੀ 2 3 ਤਨ ਜਲਾਈ 2025 ਦੀ ਰਾਤ 12 ਤੋਂ 1 12 ਤੋਂ 1 ਦੇ ਦਰਮਿਆਨ ਚੋਰੀ ਕਿਤੇ ਗੱਡੀ ਗੱਡੀ ਘਰ ਦੇ ਬਾਹਰ ਖੜੀ ਸੀ ਨਾਵ ਕਰਕੇ ਖੜਾਈ ਸੀ ਇਹਨਾਂ ਨੇ ਸਰਕੰਡ ਚਾਬੀ ਵੀ ਚੋਰੀ ਕੀਤੀ, ਚੋਰੀ ਵਰਤੋਂ ਕਰਦੇ ਹੋਏ। ਉਹਨੂੰ ਚਗੜੀ ਵੀ ਚੋਰੀ ਕਰਦੇ। ਉਹ ਤਾਂ ਨਹੀਂ ਮੈਨੂੰ ਕੋਈ ਚੋਰੀ ਆਂਗੜੇ। ਨਹੀਂ ਹੋਰ ਅਸੀਂ ਕੁਛ ਕਿਸੇ ਦਰਾਂ ਨੇ ਵੀ ਕੱਲ ਕੋਈ ਸਾਹਮਣੇ ਨਹੀਂ। ਅੱਛਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਤਰ੍ਹਾਂ ਦੀ ਮੈਂ ਚਾਬੀ ਚੋਰੀ ਹੋ ਗਈ ਨਾ ਘਰੇ। ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਜੇ ਕੋਈ ਅਜਨਬੀ ਬੰਦਾ ਜਾਂ ਕੋਈ ਪਿਆਰ ਲਈ ਜਾਂ ਘਰ ਦੇ ਪਲੰਬਰੇ ਦੇ ਕੰਮ ਦੇ ਲਈ ਕੋਈ ਆਉਂਦਾ ਤੁਹਾਡੇ ਘਰ। ਉਸ ਸਮੇਂ ਕੋਈ ਆਪਣੀ ਕੀਮਤੀ ਚੀਜ਼ਾਂ, ਅਜਿਹੇ ਜਿਹੀਆਂ ਚੀਜ਼ਾਂ, ਕੋਈ ਗੱਡੀ ਦੀਆਂ ਚਾਬੀ ਵਗੈਰਾ। ਇਹਨਾਂ ਚੀਜ਼ਾਂ ਦਾ ਜਰੂਰ ਖਿਆਲ ਰੱਖਿਆ ਜਾਵੇ ਤੇ ਉਹਨਾਂ ਦੇ ਨਕਲਵਰਕਤ ਉਹਨਾਂ ਦੇ ਕੋਲੇ ਵੀ ਖੜਾ ਜਾਵੇ ਕੋਈ ਨਕਲਵਰਕਤ ਵੀ ਧਿਆਨ ਰੱਖਿਆ ਜਾਵੇ ਤਾਂਕਿ ਉਹਨਾਂ ਦੇ ਕੋਈ ਹੈ ਜੀ ਕੋਈ ਬੰਦੇ ਬਾਹਰੋਂ ਆਏ ਕੋਈ ਉਹਨਾਂ ਨੂੰ ਨੁਕਸਾਨ ਨਾ ਪਹੁੰਚਾ ਦੇ